ਵਿੱਕੀ RTV, YouTube channel ਅਰਸ਼ KTV, ਲੱਬਾ ਧਨੌਲਾ, ਗੋਡ ਸਟਾਰ, ਮਿੰਟਰ ਵਾਲੀਆ ਜੀ, ਗੁਰਵੀਰ ਸੰਧੂ, ਵਿੱਕੀ RTV। ਸਾਰੇ ਯੂਟਿਊਬਰ ਨੇ ਜੀ।
ਬਾਈ, ਜਿੰਨੇ ਵੀ ਮੇਰੇ ਯੂਟਿਊਬਰ ਨੇ, ਮੇਰੇ ਵੀਰ ਨੇ ਨਾਂ ਬੋਲੇ ਨੇ ਰਾਜੂ ਨੂੰ ਬਾਈ, ਸਾਰੇ ਬੰਦੇ ਇਹ ਬਾਈ ਨਾਂ ਬੋਲਣ ਨਾਲ ਜਾਂ ਕੋਈ ਕਰਨ ਨਾਲ, ਜਿੰਨੇ ਵੀ ਯੂਟਿਊਬਰ ਨੇ ਸਾਰੇ ਹੀ ਬਾਈ, ਸਾਰਿਆਂ ਦਾ ਹੀ ਧੰਨਵਾਦ ਆ।
ਸਹੀ ਗੱਲ ਹੈ ਜੀ।
ਇਹਦੇ 'ਚ ਕੋਈ ਇਹ ਨਹੀਂ ਹੈਗਾ ਵੀ ਅਸੀਂ ਕਿਸੇ ਨੂੰ ਦਿਖਾਉਣਾ ਚਾਹੁੰਦੇ ਆ ਵੀ ਅਸੀਂ ਦਿੱਤਾ ਜਾਂ ਅਸੀਂ ਨਹੀਂ ਦਿੱਤਾ। ਇਹ ਸਾਰੇ ਜਿੰਨੇ ਯੂਟਿਊਬਰ ਨੇ ਬਾਈ, ਸਾਰਿਆਂ ਦੀ ਮਾਨ ਸਨਮਾਨ ਆ। ਇਹ ਸਾਰੇ ਯੂਟਿਊਬਰ ਜਿੰਨੇ ਵੀ ਉਰੇ ਪਹੁੰਚੇ ਨੇ, ਜਿੱਥੇ ਵੀ ਯੂਟਿਊਬਰ ਮੰਡੀਆਂ ਦੇ ਵਿੱਚ ਪਹੁੰਚਦੇ ਨੇ, ਕਿਸੇ ਵੀ ਮੁੱਦੇ ਨੂੰ ਮੂਹਰੇ ਰੱਖਦੇ ਨੇ ਬਾਈ, ਸੋਸ਼ਲ ਮੀਡੀਆ ਵਾਲਿਆਂ ਦਾ ਸਾਰਿਆਂ ਦਾ ਹੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਕਿਸਾਨੀ ਮੋਰਚਾ ਹੋ ਗਿਆ, ਜੋ ਵੀ ਜਿੱਥੇ ਵੀ ਜੋ ਵੀ ਆ, ਸਾਰਿਆਂ ਦਾ ਧੰਨਵਾਦ। ਬਾਕੀ ਰਾਜੂ ਦਿੜ੍ਹਬਾ ਦਾ ਹੁਣ ਸਨਮਾਨਿਤ ਕਰਦੇ ਆ ਬਾਈ।
ਸਾਰਿਆਂ ਦਾ ਜੀ ਧੰਨਵਾਦ, ਹੱਥ ਬੰਨ੍ਹ ਕੇ ਬੇਨਤੀ, ਸਾਰੇ ਯੂਟਿਊਬਰਾਂ ਦਾ ਧੰਨਵਾਦ ਜੀ। ਸਾਰੇ ਮੇਲੇ 'ਚ ਛੋਟੇ ਬੜੇ ਬਜ਼ੁਰਗ ਪਹੁੰਚੇ ਨੇ, ਸਾਡੀ ਸਾਰੀ ਪਬਲਿਕ ਦਾ ਧੰਨਵਾਦ ਹੈ ਜੀ। ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ, ਜੀ ਆਇਆਂ ਜੀ। ਤੇ ਸਾਡੇ ਬਾਈ ਤਰਸੇਮ ਸਿੰਘ ਧੂਰੀ ਤੇ ਬਾਈ ਮੇਜਰ ਜੀ, ਜੋ ਕਿ ਨਿੱਤ ਮੰਡੀਆਂ ਦੇ ਵਿੱਚ ਮਿਲਦੇ ਨੇ, ਸਾਡੀ ਵੀਡੀਓ ਬਣਾਉਂਦੇ ਨੇ ਜਿੰਨੇ, ਉਹ ਸਾਰਿਆਂ ਦੀ ਬੱਲੇ। ਚਲੋ ਜੀ, ਕੋਈ ਨਹੀਂ, ਵੱਡਾ ਵੀ ਤੁਹਾਡੀਆਂ ਦੁਆਵਾਂ ਨੇ ਮੇਰਾ ਚੈਨਲ ਵੱਡਾ ਹੋਇਆ। ਬਾਕੀ ਕੋਈ ਗੱਲ ਨਹੀਂ, ਮੇਰੇ ਚੈਨਲ ਦੀ ਗੱਲ ਕੋਈ ਨਹੀਂ, ਜੇ ਮੇਰੀ ਜ਼ਬਾਨ ਦੇ ਰਸ ਨਾਲ ਤੁਹਾਡੇ ਚੈਨਲ ਵਧੀਆ ਚੱਲ ਜਾਣ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ। ਵੀ ਮੈਂ ਤਾਂ ਤੁਹਾਡਾ ਮੰਡੀਆਂ ਦੇ ਵਿੱਚ ਸੇਵਾਦਾਰ ਹਾਂ। ਜਿੰਨੇ ਚੈਨਲ ਵਾਲੇ ਹੋ, ਵੱਧ ਤੋਂ ਵੱਧ ਆਓ
ਤੇ ਆਪਦੀ ਵੀਡੀਓ ਬਣਵਾਓ। ਤੇ ਬਾਕੀ ਆ ਲਓ ਜੀ, ਸਾਡੇ ਮੇਜਰ ਸਿੰਘ ਜੀ ਬੋਲਣਗੇ, ਜੋ ਕੁਝ ਤੁਹਾਨੂੰ ਸਨਮਾਨ ਤੇ ਬੋਲਣਗੇ। ਆ ਜਾਓ, ਆ ਜਾਓ ਜੀ।
ਬਿੱਲਾ ਭੈਣੀ ਬਾਈ ਲੰਗਰ 'ਚ 10 ਰੁਪਈਆਂ ਦੀ ਸੇਵਾ ਕਰਦੇ ਨੇ, ਬਹੁਤ ਬਹੁਤ ਧੰਨਵਾਦ ਬਾਈ। ਬਾਈ, ਮੇਰੇ ਵੀਰਾਂ ਨੂੰ ਪਹਿਲਾਂ ਵੀ
ਓਏ ਹੈਲੋ।
ਕਿਵੇਂ ਰਾਜੂ?
ਯੂਪੀ, ਮਹਾਰਾਸ਼ਟਰ, ਕਲਕੱਤਾ, ਸਾਰੇ ਦੁਬਈ ਤੱਕ ਬੱਕਰੀਆਂ ਪਹੁੰਚਾਤੀਆਂ। ਨੰਬਰ 2, ਰਾਜੂ ਦਿੜ੍ਹਬਾ ਜੀ, ਜੋ ਮੇਲਿਆਂ ਦੀ ਸ਼ਾਨ ਨੇ, ਮੇਲਿਆਂ ਦੀ ਪਹਿਚਾਨ ਨੇ, ਕਿਸੇ ਦੱਸਣ ਦੇ ਮੁਹਤਾਜ ਨਹੀਂ ਇਹ। ਇਹਦੇ ਬਾਰੇ ਕੌਣ ਨਹੀਂ ਜਾਣਦਾ ਅੱਜ ਦੇ ਸਮੇਂ ਦੇ ਵਿੱਚ? ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਕਿੱਥੋਂ ਕਿੱਥੋਂ ਨਹੀਂ ਸਾਨੂੰ ਫੋਨ ਆਉਂਦੇ ਵੀ ਰਾਜੂ ਕਿੱਥੇ ਪਹੁੰਚਿਆ। ਰਾਜੂ ਹਰ ਇੱਕ ਮੰਡੀ ਤੇ ਪਹੁੰਚਦਾ ਬਾਈ।
ਇਹ ਆਪਾਂ ਇੱਕ ਇਹਨੂੰ ਦੇਖ ਲੈਂਦੇ ਆ ਵੀ ਚਲੋ ਸੌਦੇ ਕਰਦਾ ਇਹ, ਵੀ ਇਕੱਲਾ ਦਲਾਲੀ ਦਾ ਹੀ ਕੰਮ ਕਰਦਾ। ਇਹ ਦਲਾਲੀ ਦਾ ਨਹੀਂ ਕੰਮ ਕਰਦਾ ਬਾਈ, ਇਹਦੇ ਕੋਲੇ ਆਪਦੇ ਕੋਲੇ ਵੀ 100 ਪਲੱਸ ਬੱਕਰੀ ਆ ਬਾਈ। ਬਾਕੀ ਭੇਡਾਂ 50 ਤੋਂ 60 ਭੇਡਾਂ ਵੀ ਨੇ ਇਹਦੇ ਕੋਲੇ। ਕਿਸੇ ਵੀ ਮੇਰੇ ਵੀਰ ਨੇ ਇਹਦੇ ਨਾਲ ਕੋਈ ਵੀ ਬੱਕਰੀ ਬਾਰੇ ਕੋਈ ਜਾਣਕਾਰੀ ਲੈਣੀ ਆ, ਇਹਦੇ ਨਾਲ ਜਦੋਂ ਮਰਜ਼ੀ ਕੰਟੈਕਟ ਕਰੋ। ਇਹਦਾ ਨੰਬਰ YouTube ਤੇ ਵੀ ਆ, ਇਹਦਾ ਆਪਦਾ ਵੀ ਚੈਨਲ ਆ ਪੰਜਾਬ ਦਿੜਬਾ, ਉਹਤੇ ਵੀ ਤੁਸੀਂ ਜਾ ਕੇ ਸਰਚ ਕਰ ਸਕਦੇ ਹੋ। ਬਾਕੀ ਮਾਨ ਸਾਹਿਬ ਜੀ, ਇੱਧਰ ਆ ਜਾਓ 2 ਮਿੰਟ।
ਆ ਜਾਓ ਜੀ, 2 ਮਿੰਟ ਆ ਜਾਓ ਮਾਨ ਸਾਹਿਬ ਜੀ।
ਆ ਜਾਓ ਮਾਨ ਸਾਹਿਬ, ਇੱਧਰ ਆ ਜਾਓ ਜੀ। ਮਹਾਰਾਜ, ਪਹਿਚਾਣ ਹੋ ਤੁਸੀਂ ਸਾਡੀ। ਆ ਜਾਓ ਚਰਨਾ ਜੀ, ਬਾਬਾ ਜੀ ਇੱਧਰ ਆ ਜਾਓ।
ਤਰਸੇਮ ਕਿੱਥੇ ਆ? ਤਰਸੇਮ ਉਹ ਆ ਗਿਆ ਬਾਈ ਤਰਸੇਮ।
ਵੀਰੇ, ਚਰਨੇ ਆ ਜਾਓ।
ਚਰਨੇ ਬਾਰ-ਬਾਰ ਕਹਿਣ ਦਾ ਜਾਂ ਕਹਾਉਣ ਦਾ ਕੋਈ ਸਵਾਦ ਨਹੀਂ ਆਉਂਦਾ।
ਅਸੀਂ ਤੁਹਾਨੂੰ ਇੱਜ਼ਤ ਨਾਲ ਕਰ ਇੱਜ਼ਤ ਕਰਦੇ ਆਂ ਬਈ।
ਇਹ ਮੇਲਾ ਵੀਰੇ ਸਾਰਿਆਂ ਦਾ ਸਾਂਝਾ ਮੇਲਾ, ਇਹ ਕਿਸੇ ਇਕੱਲੇ ਦਾ ਮੇਲਾ ਨਹੀਂ ਹੈਗਾ।
ਜੋ ਕਿ ਇਸ
ਸਰਦਾਰ ਜੀ ਆ ਜਾਓ, ਇੱਧਰ ਆ ਜਾਓ, ਆ ਜਾਓ, ਅੰਦਰ ਆ ਜਾਓ।
ਆਜੋ ਵੀਰੇ, ਆਜੋ, ਆਜੋ, ਆਪੇ ਆ ਜਾ ਕਰੋ ਵੀਰੇ।
2 ਮਿੰਟ ਇੱਕ ਗੱਲ ਸੁਣੋ, ਨਹੀਂ ਬੋਲੂਗਾ।
ਹਾਂਜੀ,
ਜੋ ਕਿ ਰਾਜੂ ਨੂੰ ਅੱਜ ਇੱਥੇ ਤੱਕ ਪਹੁੰਚਾਉਣ ਵਾਲੇ ਨੇ ਤਰਸੇਮ ਸਿੰਘ ਧੂਰੀ, ਇਹਨਾਂ ਦਾ ਧੰਨਵਾਦ ਕਰੋ ਜੀ ਸਾਡੇ ਬਾਰੇ, ਜੋ ਕਿ ਮੈਨੂੰ ਮੰਡੀਆਂ 'ਚ ਲੈ ਕੇ ਆਏ ਨੇ ਤਰਸੇਮ ਸਿੰਘ ਧੂਰੀ ਤੇ ਸਾਡਾ ਤੁੰਗਵਾਲੀ ਵਾਲਾ ਡਾਕਟਰ ਬਲਵਿੰਦਰ ਮਾਨ ਜੀ, ਜੋ ਕਿ ਸਾਡੀ ਜਾਨ ਜੀ, ਮੰਡੀਆਂ ਦੀ ਸ਼ਾਨ ਜੀ।
ਬਾਕੀ ਬਾਈ ਜਿਹੜਾ ਬੱਕਰੀਆਂ ਦਾ, ਇੱਕ ਮਿੰਟ ਵੀਰੇ ਮਾੜਾ ਜਿਹਾ ਤਾੜੀਆਂ ਵੀ ਵਜਾਵਾਂਗੇ, ਸਾਰਾ ਕੁਝ ਕਰਾਂਗੇ। ਇੱਧਰ ਮਾੜਾ ਤਰਸੇਮ ਜੀ, ਇੱਧਰ ਆਓ ਮਾੜਾ ਜਿਹਾ। ਆਹ ਬੰਦਾ ਜੀ ਜਿਹਨੇ ਬੱਕਰੀਆਂ ਵਾਲੇ ਬੰਦਿਆਂ ਨੂੰ ਇੱਥੇ ਤੱਕ ਪਹੁੰਚਾਇਆ ਜੀ। ਇਹ ਬੰਦੇ ਨੇ ਪਹਿਲਾਂ ਕੋਈ ਵੀ ਚੈਨਲ ਨਹੀਂ ਸੀ ਕੰਮ ਕਰਦਾ, ਅੱਜ ਤਾਂ ਵੀਰੇ ਬਹੁਤ ਚੈਨਲ ਨੇ, ਸਾਰੇ ਚੈਨਲਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਰੇ ਸਾਡੇ ਆਪਦੇ ਚੈਨਲ ਨੇ, ਸਾਰੇ ਚੰਗੇ ਨੇ, ਕੋਈ ਚੈਨਲ ਨਹੀਂ ਮਾੜਾ, ਸਾਰੇ ਆਪਣੀ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ। ਪਰ ਆਹ ਬੰਦਾ ਜੀ ਜਿਹੜੇ ਨੇ ਬੱਕਰੀਆਂ ਨੂੰ ਅੱਜ ਦੀ ਦੁਨੀਆ ਦੇ ਵਿੱਚ ਆਪਾਂ ਨੂੰ ਇੱਥੇ ਤੱਕ ਖੜਾ ਕਰਿਆ, ਜਿਹੜੀ ਲੱਖਾਂ ਦੀ ਵੀਡੀਓ ਅੱਜ ਚੱਲ ਰਹੀ ਆ, ਲੱਖਾਂ ਦੀ ਬੱਕਰੀ ਵਿਕ ਰਹੀ ਆ।
ਦੋਏ ਤਰਸੇਮ ਮਾਨ
ਇੱਕ ਇਹ ਤਰਸੇਮ ਮੇਰਾ ਵੀਰ ਧੂਰੀ ਤੋਂ, ਇੱਕ ਲੌਂਗੋਵਾਲੀਆ ਤਰਸੇਮ ਮੇਰਾ ਵੀਰ, ਇਹ ਦੋਨੇ ਆਪਸ ਵਿੱਚ ਹੀ ਰਿਸ਼ਤੇਦਾਰ ਨੇ ਬਾਈ।
ਇੱਕ ਲੌਂਗੋ ਵਾਲੀਆ, ਬਹੁਤ ਇਕੱਠਾ ਕੰਮ ਕਰਿਆ ਜੀ।
ਕੋਈ ਇਹ ਨਾ ਸੋਚਿਓ ਵੀ ਇਹ ਅੱਡੋ ਅੱਡੀ ਹੋ ਗਏ ਜਾਂ ਕੁਝ ਹੋਰ ਹੋ ਗਿਆ। ਇਹ ਅੰਦਰੋਂ ਦਿਲੋਂ ਅੱਜ ਵੀ ਇੱਕ ਨੇ, ਕੱਲ ਵੀ ਇੱਕ ਤੇ ਕੱਲ ਨੂੰ ਵੀ ਇੱਕ ਰਹਿਣਗੇ।
ਤਾੜੀਆਂ।
ਮੇਰੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਇਹਨਾਂ ਦੀ ਬਦੌਲਤ ਅੱਜ ਆਪਾਂ ਇੱਥੇ ਪਹੁੰਚੇ ਹਾਂ। ਮਾਨ ਸਾਹਿਬ ਜੀ, ਦੋ ਲਫ਼ਜ਼।
ਆ ਜਾਓ ਮਾਨ ਸਾਹਿਬ ਨੂੰ 2 ਮਿੰਟ ਸਾਡੇ ਬਾਰੇ ਬੋਲਣਗੇ, ਅੱਖੀ ਇੱਕ ਦਿਓ, ਉਸ ਤੋਂ ਬਾਅਦ ਸਨਮਾਨਿਤ ਕਰਨਾ।
ਸਾਰੀ ਸੰਗਤ ਨੂੰ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਕਾਲੇਕੀ ਮੰਡੀ ਤੇ ਖੜੇ ਆ। ਇਹ ਮੇਲਾ ਸਾਲ 'ਚ ਲੱਗਦਾ ਹੈਗਾ ਇੱਕ ਵਾਰੀ।
ਇੱਥੇ ਵੀਰ ਬਹੁਤ ਵਧੀਆ ਪ੍ਰਬੰਧ ਕਰਦੇ ਨੇ। ਮੇਰੇ ਨਾਲ ਪਿਛਲੇ ਕਾਫੀ ਦਿਨਾਂ ਤੋਂ ਰਾਬਤਾ ਸੀ ਉਹਨਾਂ ਦਾ, ਆਪਾਂ ਕਾਫੀ ਵੀਡੀਓ ਪਾਈਆਂ ਨੇ ਉਹਨਾਂ ਦੀਆਂ। ਲੰਗਰ ਲਾਉਂਦੇ ਆ ਇੱਥੇ। ਲੰਗਰ ਦੋਸਤੋ, ਤੁਹਾਨੂੰ ਬੇਨਤੀ ਕਰਨਾ ਚਾਹੂੰਗਾ ਵੀ ਲੰਗਰ ਦਰਸ਼ਕਾਂ ਦੇ ਸਹਿਯੋਗ ਨਾਲ ਹੀ ਚੱਲਦਾ, ਨਗਰ ਦੇ ਸਹਿਯੋਗ ਨਾਲ ਹੀ ਚੱਲਦਾ। ਆਪਾਂ ਜਿੰਨੇ ਬਾਹਰੋਂ ਆਉਂਦੇ ਆ, ਕੋਈ 300 ਦਾ ਭੇਟ ਕਰਕੇ ਲਾਜ਼ਮੀ ਜਾਇਆ ਕਰੋ ਲੰਗਰ ਵਾਸਤੇ, ਕਿਉਂਕਿ ਆਉਣ ਵਾਲੇ ਦਿਨਾਂ 'ਚ ਆਪਣੇ ਲਈ ਪ੍ਰਬੰਧ ਹੋਰ ਵੀ ਚੰਗੇ ਕਰਨ। ਕਿਉਂਕਿ ਇਕੱਲਾ ਆਪਾਂ ਇਹਨਾਂ ਤੇ ਸਾਰਾ ਕੁਝ ਛੱਡਾਂਗੇ, ਇਹ ਵੀ ਆਪਣੇ ਲਈ ਬਹੁਤੀਆਂ ਚੰਗੀਆਂ ਗੱਲਾਂ ਨਹੀਂ। ਆਪਾਂ ਜਿੰਨੀ ਵੀ ਕੋਈ ਮਦਦ ਕਰ ਸਕਦੇ ਆ, ਇਹਨਾਂ ਦੀ ਮਦਦ ਕਰਕੇ ਜਾਇਆ ਕਰੋ। ਆਉਂਦੇ ਸਾਲ ਨੂੰ ਤੁਸੀਂ ਦੇਖੋਗੇ, ਇਸ ਤੋਂ ਵਧੀਆ ਵਧੀਆ ਪ੍ਰਬੰਧ ਦੇਖਣ ਨੂੰ ਮਿਲਣਗੇ, ਕਿਉਂਕਿ ਇਹ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਇਹ ਜਿਹੇ ਪ੍ਰਬੰਧ ਕਰਨੇ। ਵੱਡੀ ਗੱਲ ਇਹ ਆ, ਇਹ ਆਪਾਂ ਨੂੰ ਪ੍ਰਬੰਧ ਕਰਕੇ ਦੇ ਦਿੰਦੇ ਆ, ਇਹ ਬਹੁਤ ਵੱਡੀ ਗੱਲ ਆ। ਇਸ ਲਈ ਲੰਗਰਾਂ 'ਚ ਸਹਿਯੋਗ ਕਰਿਆ ਕਰੋ ਵੱਧ ਤੋਂ ਵੱਧ। ਰਹੀ ਗੱਲ ਬੱਕਰੀ ਦੀ, ਬੱਕਰੀਆਂ ਤੋਂ ਸਦੀਆਂ ਪਹਿਲਾਂ ਤੋਂ ਲੋਕ ਪਾਲਦੇ ਆ। ਸਭ ਤੋਂ ਪਹਿਲਾਂ ਜੇ ਪਾਲਤੂ ਜਾਨਵਰ ਕੋਈ ਆਇਆ ਤਾਂ ਬੱਕਰੀ ਸੀ। ਸਭ ਤੋਂ ਪਹਿਲਾਂ ਜੇ ਇਨਸਾਨ ਨੇ ਕਿਸੇ ਚੀਜ਼ ਨੂੰ ਪਾਲਤੂ ਬਣਾਇਆ ਤਾਂ ਬੱਕਰੀ ਸੀ, ਕਿਉਂਕਿ ਬੱਕਰੀ ਘੱਟ ਜਗ੍ਹਾ ਦੇ ਵਿੱਚ ਘੱਟ ਖਾ ਕੇ ਦੁੱਧ ਦਿੰਦੀ ਸੀ। ਉਸ ਮੌਕੇ ਕੋਈ ਮੱਝਾਂ ਗਾਵਾਂ ਨਹੀਂ ਹੋਇਆ ਕਰਦੀਆਂ ਸੀ ਲੋਕਾਂ ਕੋਲੇ, ਸਿਰਫ ਬੱਕਰੀਆਂ ਤੋਂ ਗੁਜ਼ਾਰਾ ਚੱਲਦਾ ਸੀ। ਕਬੀਲਿਆਂ ਦੇ ਰੂਪ ਚ ਚੱਲਦੇ ਹੁੰਦੇ ਸੀ ਉਦੋਂ ਲੋਕ, ਨਾ ਹੀ ਕਿਉਂਕਿ ਮੱਝ ਤੇ ਗਾਂ ਇੰਨਾ ਸਫ਼ਰ ਲੰਬਾ ਕਰਦੀ ਸੀ, ਕਿਉਂਕਿ ਇਹ ਨਹੀਂ ਪਤਾ ਵੀ 50 ਕਿਲੋਮੀਟਰ ਜਾਂ 100 ਕਿਲੋਮੀਟਰ ਤੇ ਜਾ ਕੇ ਡੇਰਾ ਹੁੰਦਾ। ਇੱਥੋਂ ਜਿਵੇਂ ਅੱਜ ਕੱਲ੍ਹ ਗੱਡੀਆਂ ਵਾਲੇ ਪਹਿਲਾਂ ਚੱਲਦੇ ਆਪਾਂ ਦੇਖੇ ਆ, ਉਹਨਾਂ ਨਾਲ ਜੇ ਕੋਈ ਜਾਨਵਰ ਹੁੰਦੇ ਸੀ ਗੱਡੀਆਂ ਵਾਲੇ ਨਾਲ, ਉਹ ਬੱਕਰੀਆਂ ਦੇਖਦੇ ਹੁੰਦੇ ਸੀ ਆਪਾਂ। ਲੰਬੇ ਸਫ਼ਰ ਲੋਕੀ ਕਬੀਲਿਆਂ 'ਚ ਰਹਿੰਦੇ, ਲੰਬੇ ਸਫ਼ਰ ਤੈਅ ਕਰਦੇ, ਕਿਉਂਕਿ ਜੇ ਵੱਡੇ ਪਸ਼ੂ ਉਸ ਟਾਈਮਾਂ 'ਚ ਹੁੰਦੇ ਤਾਂ ਢਾਬਾਂ ਤੇ ਲੋਕ ਠਹਿਰਦੇ ਹੁੰਦੇ ਸੀ। ਢਾਬਾਂ 'ਚ ਬਹੁਤ ਥੋੜ੍ਹਾ ਪਾਣੀ ਹੁੰਦਾ ਸੀ ਇਨਸਾਨ ਦੇ ਪੀਣ ਜੋਗਾ। ਜੇ ਵੱਡੇ ਪਸ਼ੂ ਹੁੰਦੇ ਤਾਂ ਉਹਨੂੰ ਰੱਖ ਨਹੀਂ ਸਕਦੇ ਸੀ, ਕਿਉਂਕਿ ਉਹ ਸਾਰਾ ਪਾਣੀ ਖਤਮ ਕਰ ਦਿੰਦੇ। ਇਸ ਲਈ ਬੱਕਰੀ ਪਾਲੀ ਜਾਂਦੀ ਸੀਗੀ। ਆਪਾਂ ਨੂੰ ਬੱਕਰੀਆਂ ਦਾ ਇਤਿਹਾਸ ਸਦੀਆਂ ਪੁਰਾਣਾ ਗਾ, ਜਦੋਂ 10,000 ਸਾਲ ਤੋਂ ਪਹਿਲਾਂ ਬੱਕਰੀ ਪਾਲਣ ਦੇ ਵਿੱਚ ਬੱਕਰੀ ਆਈ। ਅੱਜ ਆਪਾਂ ਉਸੇ ਚੀਜ਼ ਨੂੰ ਰਿਪੀਟ ਕਰਾਉਣੇ। ਜੇ ਆਪਾਂ ਤਿੰਨ ਚਾਰ ਪੀੜ੍ਹੀਆਂ ਪਿੱਛੇ ਚਲੇ ਜਾਈਏ ਆਪਣੇ ਬਾਬਿਆਂ ਪੜਦਾਦਿਆਂ ਤੇ, ਤਾਂ ਹਰੇਕ ਘਰਾਂ ਦੇ ਵਿੱਚ ਬੱਕਰੀਆਂ ਹੀ ਪਾਲੀਆਂ ਜਾਂਦੀਆਂ ਸੀ ਤੇ ਭੇਡਾਂ ਪਾਲੀਆਂ ਜਾਂਦੀਆਂ ਸੀ, ਕਿਉਂਕਿ ਉਦੋਂ ਫਸਲਾਂ ਬਹੁਤ ਘੱਟ ਹੁੰਦੀਆਂ ਸੀ, ਵਾਹਣ ਖਾਲੀ ਹੁੰਦੇ ਸੀ, ਲੋਕੀ ਪਸ਼ੂ ਪਾਲ ਕੇ ਆਪਣਾ ਗੁਜ਼ਾਰਾ ਕਰਦੇ ਸੀ। ਅੱਜ ਕੱਲ੍ਹ ਤਾਂ ਨਵੇਂ ਮੁੰਡਿਆਂ ਨੂੰ ਸ਼ਰਮ ਵੀ ਆਉਣ ਲੱਗ ਗਈ ਬੱਕਰੀਆਂ ਤੋਂ। ਹੁਣ ਆਹ 1.5 ਸਾਲ ਦਾ ਦੌਰ ਫੇਰ ਬਦਲਿਆ ਗਿਆ। ਉਹ ਦੌਰ ਬਦਲਣ ਦੇ ਨਾਲ ਲੋਕੀ ਬੱਕਰੀ ਦੇ ਕਿੱਤੇ 'ਚ ਆਏ ਆ। ਮੈਂ ਨੌਜਵਾਨਾਂ ਨੂੰ ਬੇਨਤੀ ਜ਼ਰੂਰ ਕਰੂੰਗਾ ਬਾਈ, ਤੁਸੀਂ ਬੱਕਰੀ ਤੁਹਾਡੀ ਕਿਸਮਤ ਬਦਲ ਦੂਗੀ ਜੇ ਤੁਸੀਂ ਬੱਕਰੀ ਦੇ ਕੰਮ ਕਰੋਗੇ। ਇੱਕ ਹੁੰਦਾ ਵੀ ਜਾਨਵਰ ਤੇ ਪਾਲ ਰੱਖ ਕੇ ਘਰੇ ਜ਼ੁਲਮ ਕਰਦਾ ਵੀ ਉਹਨੂੰ ਕੁਛ ਖਾ ਨਹੀਂ ਦਿੱਤਾ, ਪਾਲੀ ਨਾ। ਪਰ ਜੇ ਦੋਸਤੋ ਜਾਨਵਰ ਘਰੇ ਰੱਖਦੇ ਹੋ ਨਾ, ਉਹਦੀ ਸੇਵਾ ਕਰੋ, ਸੇਵਾ ਤੌਰ ਤੇ ਪਾਲੋ, ਚਾਹੇ ਮੱਝ ਆ, ਗਾਂ ਗੀ, ਘੋੜੀ ਆ। ਜੇ ਤੁਸੀਂ ਸੇਵਾ ਤੌਰ ਤੇ ਪਾਲੋਗੇ, ਤੁਹਾਨੂੰ ਉਹਨੇ ਬਹੁਤ ਕੁਝ ਦੇ ਦੇਣਾ। ਜਿਹੜਾ ਕਰੋੜਾਂ ਰੁਪਈਆ ਲਾ ਕੇ ਜਿਹਦਾ ਨਾਂ ਨਹੀਂ ਬਣਦਾ, ਅੱਜ ਬੱਕਰੀਆਂ ਵਾਲਿਆਂ ਨੇ ਸਾਡੇ ਵਰਗਿਆਂ ਨੂੰ ਪੂਰੀ ਦੁਨੀਆ 'ਚ ਜਾਣਨ ਲਈ ਮਜਬੂਰ ਕਰਤੇ ਲੋਕ ਵੀ ਯਾਰ ਪੰਜਾਬ ਦੇ ਵਿੱਚ ਕੋਈ ਮੰਡੀ ਲਾਉਂਦਾ ਗਾ। ਰਾਜੂ ਨੂੰ ਦੇਖ ਲਓ, ਰਾਜੂ ਦਾ ਨਾਂ ਅੱਜ ਪੂਰੀ ਦੁਨੀਆ 'ਚ ਗੂੰਜਦਾ। ਕਿਹਦੇ ਕਾਰਨ? ਬੱਕਰੀਆਂ ਕਾਰਨ। ਬਹੁਤ ਵੱਡੀਆਂ ਇੱਥੇ ਬਲੱਡ ਲਾਈਨ ਤੇ ਕੰਮ ਕਰਦੇ ਆ ਬਾਈ ਪੰਮੇ ਵਰਗੇ।
ਉਹਨਾਂ ਦਾ ਵੀ ਅੱਜ ਨਾਂ, ਜੇ ਆਪਾਂ ਕਹੀਏ, ਵਰਲਡ ਲੈਵਲ ਤੇ ਨਾਮ ਬੋਲਦਾ। ਹੋਰ ਵੀ ਕਾਫੀ ਇੱਥੇ ਬੱਕਰੀ ਪਾਲਕ ਬਹੁਤ ਚੰਗੇ ਚੰਗੇ ਆਏ, ਜਿਨ੍ਹਾਂ ਦਾ ਬਹੁਤ ਨਾਮ ਆ, ਬਹੁਤ ਚੰਗੇ ਚੰਗੇ ਜਾਨਵਰ ਦੇਖਣ ਨੂੰ ਮਿਲਦੇ ਆ। ਜਿੰਨੇ ਵੀ ਨੌਜਵਾਨ ਆਉਂਦੇ ਆ, ਉਹ ਇੱਕ ਤਾਂ ਪੱਕੇ ਪੈਰੀਂ ਬੱਕਰੀਆਂ ਚ ਆਓ, ਕੱਚੇ ਪੈਰੀਂ ਨਹੀਂ। ਪੱਕੇ ਪੈਰੀਂ ਦਾ ਮਤਲਬ ਕੀ ਆ ਵੀ 2 ਸਾਲ ਦਾ ਬਜਟ ਲੈ ਕੇ ਫੇਰ ਬੱਕਰੀਆਂ ਚ ਆਓ। ਐ ਨਹੀਂ ਵੀ ਅੱਜ ਰੱਖ ਲਿਆ, 3 ਮਹੀਨੇ ਤੋਂ ਬਾਅਦ ਯਾਰ ਤਾਂ ਸਾਂਭਦੀਆਂ ਨਹੀਂ, ਆਪਾਂ ਛੱਡ ਦੋ, ਐ ਨਹੀਂ। ਜੇ 2 ਮਹੀਨੇ ਸਬਰ ਕਰ ਸਕਦੇ ਹੋ, ਫੇਰ ਬੱਕਰੀਆਂ ਚ ਆਓ, ਨਹੀਂ ਰਹਿਣ ਦਿਓ। 1-2 ਸਾਲ ਹੋਰ ਠਹਿਰੋ, ਕੋਈ ਕੰਮ ਕਰਕੇ ਦੇਖੋ, ਜੇ ਤੁਹਾਡੀ ਸੈਟਿੰਗ ਬੈਠੀ ਆ, ਠੀਕ ਆ, ਜੇ ਨਾ ਬੈਠੀ। ਬੱਕਰੀਆਂ ਇਹੋ ਜਿਹਾ ਕਿੱਤਾ ਗਾ ਜਿਹਦੇ ਚ ਘਾਟਾ ਨਹੀਂ। ਬੱਕਰੀ 'ਚ ਮੁਨਾਫਾ ਹੀ ਮੁਨਾਫਾ ਗਾ, ਚਾਹੇ ਘਾਟਾ ਚਾਹੇ ਵਾਧਾ। ਮੈਂ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਅੰਕੜੇ ਕੱਢੇ, 1 ਸਾਲ ਤੋਂ ਲੈ ਕੇ 1.5 ਸਾਲ ਦੇ ਵਿੱਚ ਬੱਕਰੀਆਂ 'ਚ ਪੈਸਾ ਡਬਲ ਹੁੰਦਾ। ਭੇਡ ਇੱਕ ਇਹੋ ਜਿਹੀ ਆ ਜਿਹਦੇ 'ਚ 1 ਸਾਲ 'ਚ ਪੈਸਾ ਡਬਲ ਹੁੰਦਾ। ਬਰਬਰੀ ਬੱਕਰੀਆਂ ਉਹ ਨੇ ਜਿਹਦੇ 'ਚ 1 ਸਾਲ 'ਚ ਪੈਸਾ ਡਬਲ ਹੁੰਦਾ। ਜਿਹੜੀ ਬੀਟਲ ਆ, ਬੀਟਲ ਥੋੜਾ ਜਿਹਾ ਧਿਆਨ ਜ਼ਿਆਦਾ ਭਾਲਦੀ ਆ, ਲੋਕੀ ਇੰਨਾ ਪ੍ਰੋਪਰ ਧਿਆਨ ਨਹੀਂ ਦਿੰਦੇ। ਇਸ ਲਈ ਜਿਹੜੇ ਵੀਰਾਂ ਨੇ ਬੱਕਰੀ ਫਾਰਮ ਤੇ ਕੰਮ ਕਰਨਾ, ਉਹ ਬੜੇ ਧਿਆਨ ਨਾਲ, ਬੜਾ ਸੋਚ ਸਮਝ ਕੇ ਆਪਣਾ 2 ਸਾਲ ਦਾ ਬਜਟ ਉਹਨਾਂ ਦੀ ਜੇਬ 'ਚ ਹੋਵੇ, ਫੇਰ ਬੱਕਰੀਆਂ ਵਾਲੇ ਕਿੱਤੇ ਜਾਓ। ਜੇ ਕੋਈ ਪ੍ਰੋਬਲਮ ਆਉਂਦੀ ਆ, ਜਦੋਂ ਮਰਜ਼ੀ ਸਾਨੂੰ ਕਾਲ ਕਰੋ, ਅਸੀਂ ਤੁਹਾਡੇ ਨਾਲ ਖੜੇ ਆ। ਫਾਰਮ ਤੇ ਗੇੜਾ ਮਾਰਨ ਦੀ ਲੋੜ ਪਈ ਤਾਂ ਵੀ ਤੁਹਾਡੇ ਨਾਲ ਆ। ਵੈਕਸੀਨੇਸ਼ਨ ਨਾਲ ਕਰਾ ਕੇ ਰੱਖੋ। ਟ੍ਰੇਨਿੰਗ ਵੱਖੋ ਵੱਖਰੇ ਮੇਰੇ ਵੀਰ ਕਰਾਉਂਦੇ ਆ, ਟ੍ਰੇਨਿੰਗ ਸੈਂਟਰਾਂ ਤੇ ਜਾ ਕੇ ਟ੍ਰੇਨਿੰਗ ਜ਼ਰੂਰ ਲਿਆ ਕਰੋ, ਚਾਹੇ ਕੋਈ ਫ੍ਰੀ ਵਾਲੀ ਹੋਵੇ, ਚਾਹੇ ਪੈਸਿਆਂ ਵਾਲੀ, ਜਿਵੇਂ ਵੀ ਟ੍ਰੇਨਿੰਗ ਮਿਲਦੀ ਆ। ਕੋਈ ਨਾਲ ਦੇ ਪਿੰਡ ਜਿਹੜੇ ਨਵੇਂ ਬੰਦੇ ਕੰਮ ਕਰਦੇ, ਕੋਈ ਨਾਲ ਦੇ ਪਿੰਡ 'ਚ ਮਾਲ ਪਾਲਦਾ ਗਾ, 2 ਘੰਟੇ ਉਹਦੇ ਕੋਲ ਜਾ ਕੇ ਪੁੱਛੋ ਉਹਨੂੰ, ਨੌਲੇਜ ਇਕੱਠੀ ਕਰੋ। ਨੌਲੇਜ ਇਕੱਠੀ ਕਰਕੇ ਫਿਰ ਫਾਰਮ ਬਣਾਓ, ਤੁਹਾਨੂੰ ਕਦੇ ਵੀ ਘਾਟਾ ਨਹੀਂ ਹੋਊਗਾ। ਬਾਕੀ ਤੁਹਾਡੇ ਮਦਦ ਲਈ ਅਸੀਂ ਹਰ ਵਾਰ ਤਿਆਰ ਖੜੇ ਆ, ਕਦੇ ਵੀ ਲੋੜ ਆ ਤਾਂ ਜਦੋਂ ਮਰਜ਼ੀ ਆਓ। ਧੰਨਵਾਦ ਬਾਈ ਜੀ ਸਾਰਿਆਂ ਦਾ, ਮਿਹਰਬਾਨੀ।
ਇਹਦਾ ਵੀ ਨਾਮ ਰੋਲ ਹੈ ਨਹੀਂਗਾ ਵੀ ਉਹਨੇ ਦਿੱਤਾ ਜਾਂ ਉਹਨੇ ਦਿੱਤਾ। ਬਸ ਮੈਂ ਤਾਂ ਇੰਨੀ ਕਹਿ ਸਕਦਾ ਵੀਰੇ, ਜਿੰਨੇ ਆਪਾਂ ਯੂਟਿਊਬ ਵਾਲੇ ਬੰਦੇ ਆ ਨਾ, ਸਾਰੇ ਆਪਣਾ ਗਰੁੱਪ ਬਣਾ ਕੇ ਵਧੀਆ ਇੱਕ ਤਰੀਕੇ ਨਾਲ ਦੇਖ ਆਪਾਂ ਚਾਚੇ ਨੂੰ ਸਨਮਾਨਿਤ ਕੀਤਾ। ਇਹਦੇ ਵਿੱਚ ਕੋਈ ਮੇਰਾ ਨਾਂ ਨਹੀਂ, ਕੋਈ ਮੇਰੇ ਨਾਲ ਬਾਈ ਖੜੇ ਨੇ ਦਲਵੀਰ ਹੋਰੀ, ਅਰਸ਼ ਹੋਰੀ ਜਾਂ ਬੰਦੇ ਰਣਜੀਤ ਹੋਰੀ, ਹੋਰ ਵੀ ਨੇ ਵਿੱਚ ਬੰਦੇ, ਉਹਨਾਂ ਦਾ ਕਿਸੇ ਦਾ ਜ਼ਰੂਰੀ ਹੋ ਨਹੀਂਗਾ। ਉਹਨਾਂ ਨੇ ਵਿਚਾਰਿਆਂ ਨੇ ਆਪਦੇ ਹੱਥੋਂ ਮਤਲਬ ਕਿ ਖੁਸ਼ੀ ਨਾਲ ਖੁਸ਼ੀ ਚ ਚਾਚੇ ਨੂੰ ਸਨਮਾਨਿਤ ਕੀਤਾ। ਇਹਦੇ ਵਿੱਚ ਸਾਰੇ ਯੂਟਿਊਬਰਾਂ ਦਾ ਨਾਮ ਆ, ਕੋਈ ਐ ਨਹੀਂਗਾ ਵੀ ਮੈਂ ਇਕੱਲੇ ਦਿੱਤਾ, ਠੀਕ ਹੈ ਵੀਰੇ? ਕੋਈ ਗੁੱਸਾ ਨਾ ਕਰਿਓ, ਕੋਈ ਵੀ ਐ ਨਾ ਕਿਹੋ ਵੀ ਕਿਤੇ ਆ ਕਹਿੰਦਾ ਵੀ ਕਿਸੇ ਨੂੰ ਵੀ ਉਦੋਂ ਨਾਮ ਆਉਂਦਾ, ਆਪਦਾ ਨਾਮ ਨੂੰ ਕਮਾਈ। ਸਾਨੂੰ ਨਾਮ ਦੀ ਕੋਈ ਲੋੜ ਨਹੀਂ। ਇਹ ਤਾਂ ਇੱਕ ਬਸ ਅਸੀਂ ਸਾਰੇ ਭਾਈਆਂ ਨੇ ਰਲ ਕੇ ਇਕੱਠੇ ਹੋ ਕੇ ਦਲਵੀਰ ਹੋਰਾਂ ਦੀ ਦੇਣ ਆ, ਇਹਨਾਂ ਦੇ ਅਰਸ਼ ਹੋਰਾਂ ਦੀ, ਜਿਨ੍ਹਾਂ ਨੇ ਬਈ ਇਹ ਹੁਕਮ ਹੋਆ ਕੇ ਵੀ ਸਾਡੇ ਨਾਲ ਜੁੜੇ। ਧੰਨਵਾਦ, ਜੇ ਕੁਝ ਕਿਹਾ ਗਿਆ ਮਾਫ ਕਰੋ।